ਸੁਣਾਵਾਂ?
ਹਾਂ, ਸੁਣਾ ਬੇਬੇ।
ਸੁਣਾ।
ਸਾਡੇ ਪੁੱਤ ਭੂਤਾਂ ਵਾਲਾ ਖੂਹ ਹੁੰਦਾ।
ਅੱਛਾ।
ਤੇ ਪੁੱਤ ਉੱਥੇ ਨਾ ਅਸੀਂ ਨੀਰਾ ਪੱਠਾ ਵੀ ਲੈਣ ਜਾਂਦੀਆਂ, ਅਸੀਂ ਉੱਥੇ ਦਮ ਲੈਂਦੀਆਂ ਤੇ ਊਂ ਡਰ ਲੱਗਦਾ ਹੁੰਦਾ ਉੱਥੇ ਦੁਪਹਿਰੇ ਬਾਰਾਂ ਵਜੇ ਜਾਂਦਾ ਨਾ ਉੱਥੋਂ ਦੀ ਡੰਡੀ ਜਾਂਦੀ ਸੀ।
ਹੂੰ। ਅੱਛਾ।
ਉੱਥੇ ਸਾਡੇ ਬਣਾ ਹੁੰਦੀਆਂ ਤੇ ਉੱਥੇ ਅਸੀਂ ਨਾ ਸਿੱਟ ਕੇ ਦਮ ਲੈਂਦੀਆਂ ਨੀਰਾ, ਜਦੋਂ ਕੱਖ ਲੈਣ ਜਾਂਦੀਆਂ, ਖੇਤੋਂ ਵੱਢ ਕੇ ਲਿਆਉਂਦੀਆਂ।
ਅੱਛਾ।
ਤੇ ਫੇਰ ਨਾ ਭਾਈ ਉਹ ਉੱਥੇ ਨਾ ਰਾਤ ਨੂੰ ਭੂਤ ਗਿੱਧਾ ਪਾਉਂਦੇ।
ਅੱਛਾ।
ਹਾਂ, ਉਹ ਖੂਹ ਚੱਲਦਾ ਸੀ ਪਹਿਲਾਂ ਤੇ ਫੇਰ ਉਹ ਬੰਦ ਹੋ ਗਿਆ ਜਦੋਂ ਵੀ ਉੱਥੇ ਬਾਹਲੇ ਚਾਂਸ ਹੋਣ ਲੱਗ ਗਏ।
ਅੱਛਾ। ਹੂੰ। ਹੂੰ।
ਲਾਗੇ ਪਿੰਡ ਸਾਡਾ ਕਲੋਠਾ ਹੈ, ਕਲੋਠੇ ਦੀ ਗੱਲ ਸੁਣਾਉਣੀ ਆ ਤੁਹਾਨੂੰ ਮੈਂ।
ਅੱਛਾ ਜੀ। ਅੱਛਾ।
ਹਾਂ, ਤੇ ਉੱਥੇ ਨਾ ਵਿੱਚ ਚਾਂਸ ਹੋਣ ਲੱਗ ਗਏ, ਵਿੱਚ ਬੁੜੀਆਂ ਵੀ ਡਿੱਗਣ ਲੱਗ ਗਈਆਂ, ਕੋਈ ਜਾਪੇ ਵਾਲੀ ਡਿੱਗ ਗਈ, ਇੱਕ ਊਂ ਵਿਚਾਰੀ ਕੋਈ ਪਤਾ ਨਹੀਂ ਕਿਵੇਂ ਮਾਰ ਕੇ ਸਿੱਟੀ ਸੀ, ਪਤਾ ਨਹੀਂ ਕਿਵੇਂ ਉਹ ਡਿੱਗ ਗਈ ਵਿੱਚ, ਡੇਗਤੀ ਕਿਸੇ ਨੇ ਤੇ ਨਿਸ਼ਕਾਨ ਹੋਣ ਲੱਗ ਗਏ।
ਅੱਛਾ। ਹੂੰ। ਹੂੰ। ਅੱਛਾ। ਹੂੰ।
ਤੇ ਫਿਰ ਉਹ ਹਜੇ ਤਾਂ ਹੁਣ ਖੂਹ ਹੈਗਾ ਗਾ, ਲੋਕ ਦੇਖਣ ਜਾਂਦੇ ਨੇ ਉਹਨੂੰ।
ਅੱਛਾ।
ਹਾਂ, ਤੇ ਮੇਲਾ ਭਰਦਾ ਗਾ ਸਾਡੇ ਬਾਬੇ ਫਾਜ਼ਿਲ ਸ਼ਾਹ ਦਾ, ਤੇ ਉੱਥੇ ਦੁਨੀਆ ਬਹੁਤ ਦੇਖਣ ਜਾਂਦੀ ਹੈ ਜਦੋਂ ਮੇਲਾ ਹੁੰਦਾ।
ਹੂੰ। ਹੂੰ।
ਹਾਂ, ਤੇ ਇੱਕ ਸਾਡੇ ਹੈ ਨੌ ਗਜੇ ਦੀ ਕਬਰ।
ਅੱਛਾ ਜੀ।
ਹਾਂ, ਤੇ ਉਹਨੂੰ ਵੀ ਦੇਖ ਕੇ ਆਉਂਦੀ ਹੈ ਦੁਨੀਆ ਬਹੁਤ। ਸਾਡਾ ਬਹੁਤ ਵੱਡੇ ਪਿੰਡ ਹੈਗਾ ਉਹ, ਤੇ ਉੱਥੇ ਬਹੁਤ ਉਹ ਹੈਗੀਆਂ।
ਹੂੰ। ਤੇ ਉਹ ਭੂਤਾਂ ਵਾਲੇ ਖੂਹ 'ਚ ਫਿਰ ਅੱਜ ਹੁਣ ਵੀ ਭੂਤ ਹੈਗੇ ਨੇ ਉੱਥੇ, ਹੁਣ ਵੀ ਆਉਂਦੇ ਨੇ?
ਉੱਥੇ ਬੇਟੇ ਚੱਕੀ ਝੋਤੀ ਕਿਸੇ ਨੇ ਰਾਤ ਨੂੰ ਚਾਰ ਵਜੇ ਭੂਤ ਆਉਂਦੇ ਹੁੰਦੇ, ਤੇ ਕਿਸੇ ਨੇ ਬੁੜੀ ਨੇ ਉੱਠ ਕੇ ਸਦੇਹਾ ਚੱਕੀ ਝੋਤੀ।
ਅੱਛਾ। ਹੂੰ।
ਹਾਂ, ਪੁਰਾਣੇ ਜ਼ਮਾਨੇ ਦੀ ਨੇ।
ਅੱਛਾ।
ਤੇ ਚੱਕੀ ਝੋਤੀ ਤੇ ਭੂਤ ਉੱਡ ਗਏ ਉੱਥੋਂ। ਤੇ ਗੱਲ ਕਰ ਗੇੜਾ ਤਾਂ ਮਾਰਦੇ ਨੇ ਹੁਣ, ਊਂ ਆਉਂਦੇ ਨੇ ਉੱਥੇ, ਰਹਿੰਦੇ ਨਹੀਂ ਵੀ ਐਂ ਜਮਾ, ਆਉਂਦੇ ਤਾਂ ਹੈਗੇ।
ਅੱਛਾ। ਅੱਛਾ। ਹਾਂ, ਵੀ ਕਿਸੇ ਦਾ ਨੁਕਸਾਨ ਨਹੀਂ ਕਰਦੇ।
ਹਾਂ, ਆਉਂਦੇ ਤਾਂ ਹੈਗੇ ਆ।
ਹੂੰ। ਹੂੰ।
ਤੇ ਊਂ ਗੱਲ ਕਰਨ ਨਿਸ਼ਕਾਨ ਨਹੀਂ ਹੁੰਦਾ, ਤੇ ਊਂ ਦੁਨੀਆ ਵਿੱਚ ਜਦੋਂ ਦੇਖਣ ਜਾਂਦੀ ਹੈ ਨਾ ਤੇ ਡਰ ਲੱਗਦਾ, ਬਾਹਲਾ ਡੂੰਘਾ ਗਾ।
ਹੂੰ। ਹੂੰ। ਅੱਛਾ।
ਹਾਂ, ਤੇ ਬਹੁਤ ਉਹ ਕਰਦੇ ਨੇ।
ਹੂੰ। ਅੱਛਾ।
ਹਾਂ, ਤੇ ਉਹ
ਤੇ ਇੱਕ ਪਹਿਲਾਂ ਤੁਸੀਂ ਗੱਲ ਸੁਣਾਉਂਦੇ ਹੁੰਦੇ ਸੀ ਵੀ ਉੱਥੇ ਅ, ਦਾਈ ਨੂੰ ਲੈ ਗਏ ਸੀ ਭੂਤ ਬੁਲਾ ਕੇ।
ਹਾਂ ਪੁੱਤ, ਉਹ ਦਾਈ ਨੂੰ ਲੈ ਗਏ ਸੀ ਭੂਤ ਬੁਲਾ ਕੇ, ਉਹਨਾਂ ਦੇ ਨਾ ਭੂਤ ਹੋਇਆ, ਭੂਤ ਹੋਇਆ ਤੇ ਉਹ ਬੁਲਾ ਕੇ ਲੈ ਗਏ।
ਹੂੰ। ਹੂੰ।
ਦਾਈ ਸਾਡੇ ਪਿੰਡ 'ਚ ਉਹ ਵਿਚਾਰੀ ਬਿਰਧ ਸੀਗੀ ਤੇ ਬਹੁਤ ਸਾਲਾਂ ਦੀ ਸੀ ਉਹ, ਤੇ ਉਹ ਸਾਡੇ ਸਾਰੇ ਪਿੰਡ 'ਚ ਜਾਂਦੀ ਸੀ, ਤੇ ਉਹਨੂੰ ਬੁਲਾ ਕੇ ਲੈ ਗਏ ਭੂਤ।
ਹੂੰ। ਅੱਛਾ। ਹੂੰ।
ਕਹਿੰਦੇ ਆ ਕਿ ਮਾਤਾ ਕਿ ਵੀ ਸਾਡੇ ਆ ਜਾ ਤੂੰ, ਸਾਡੇ ਜਾਪਾ ਕਰਾ ਕੇ ਆ।
ਅੱਛਾ।
ਉਦੋਂ ਤਾਂ ਬੰਦੇ ਬਣ ਕੇ ਆਏ, ਤੇ ਜਦੋਂ ਉਹਨਾਂ ਦਾ ਜਾਪਾ ਹੋ ਗਿਆ ਤੇ ਉਹ ਜਦੋਂ ਉਹ ਹੋਇਆ ਭੂਤ ਉਹਦੇ ਭੂਤਨੀ ਦੇ, ਤੇ ਉਹ ਨਾ ਲੰਮਾ ਹੋ ਗਿਆ ਭੂਤ, ਲੰਮਾ ਹੋ ਗਿਆ ਤੇ ਉਹ ਕਹਿ ਉਹ ਫਿਰ ਡਰ ਗਈ, ਡਰ ਗਈ ਤੇ ਉਹਨੂੰ ਨਾ ਉਹਨਾਂ ਨੇ ਛੱਜ ਭਰ ਕੇ ਨਾ ਕੋਲਿਆਂ ਦਾ ਪਾਤਾ, ਕੋਲਿਆਂ ਦਾ ਛੱਜ ਪਾਤਾ ਤੇ ਉਹ ਨਾ ਜਦੋਂ ਉਹਨੇ ਦੇਖੀ ਪਵਾ
ਹੂੰ। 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 ਹੂੰ।
ਚੱਕ ਲੈ, ਚੱਕ ਲੈ, ਐਂ ਤਾਂ ਕੀ ਚੱਕਣਾ, ਚੱਕ ਲੈ।
ਲਿਆ ਝੋਲੀ 'ਚ ਵੀ ਲੈ ਪੁੱਤ ਪਾ ਦੇ ਝੋਲੀ 'ਚ ਮੇਰੇ।
ਹੂੰ। ਹੂੰ।
ਜਦੋਂ ਝੋਲੀ 'ਚ ਪਾਤਾ ਤੇ ਉਹ ਤਾਂ ਖੜਿਆਉਂਦੀ, ਉਹਨੂੰ ਕੀ ਪਤਾ ਸੀ ਵਿਚਾਰੀ ਨੂੰ, ਉਹਨੂੰ ਕੀ ਪਤਾ ਸੀ।
ਹੂੰ। ਹੂੰ।
ਉਹਨੇ ਨਾੜੂਆ ਨੂੜੂਆ ਸਾਂਗਰ ਕੇ ਜਦੋਂ ਉਹ ਹੋਈ ਤੇ ਉਹ ਵੱਧ ਗਿਆ, ਉਹ ਵੱਧ ਗਿਆ।
ਹੂੰ।
ਫਿਰ ਉਹ ਡਰ ਗਈ ਵਿਚਾਰੀ, ਡਰ ਗਈ ਤੇ ਉਹ ਕਹਿੰਦੀ, ਫਿਰ ਡਰਦੀ ਵਿਚਾਰੀ ਕਹਿੰਦੀ ਮੈਨੂੰ ਛੱਡ ਕੇ ਆਓ ਛੇਤੀ ਕਹਿੰਦੀ।
ਹੂੰ। ਹੂੰ।
ਤੇ ਫਿਰ ਉਹ ਵਿਚਾਰੇ ਛੱਡਣ ਆ ਗਏ, ਛੱਡਣ ਆ ਗਏ।
ਹੂੰ।
ਉਹ ਮਿਜਕਰੀ ਬੰਦੇ ਸੀ ਬਣੇ ਹੋਏ ਤਾਂ ਉਹ।
ਅੱਛਾ।
ਤੇ ਜਦੋਂ ਛੱਡ ਕੇ ਉਹ ਭੂਤਾਂ ਵਾਲੇ ਖੂਹ ਤੋਂ ਜਦੋਂ ਉਹਨਾਂ ਨੇ ਉਹ ਕਰਿਆ ਨਾ, ਤੇ ਉਹ ਨਾ ਖੰਡਿਆਉਂਦੀ ਆਈ ਐ ਐ ਕੋਲੇ ਖੰਡਿਆਉਂਦੀ ਆਈ ਭੂਤਾਂ ਕੋਲੋਂ, ਤੇ ਖੰਡਿਆਉਂਦੀ ਆਈ ਤੇ ਉਹ ਉਹ ਭੂਤ ਜਾਂਦਾ ਹੋਇਆ ਚੁੱਕ ਕੇ ਲੈ ਗਿਆ।
ਹੂੰ। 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 ਹੂੰ।
ਜਦੋਂ ਉਹਨੂੰ ਵਿਚਾਰੀ ਨੂੰ ਛੱਡ ਕੇ ਗਿਆ, ਜਦੋਂ ਉਹਨੇ ਘਰੇ ਜਾ ਕੇ ਦੇਖਿਆ ਵੀ ਆਹ ਵੀ ਕੋਲੇ ਪਾਏ ਨੇ ਮੈਨੂੰ, ਉਹਨੇ ਉਵੇਂ ਰੱਖ ਤੇ।
ਹੂੰ। ਹੂੰ। ਹੂੰ।
ਜਦੋਂ ਤੜਕੇ ਨੂੰ ਉੱਠੀ ਤੇ ਉਹ ਸਿਉਨਾ ਬਣਿਆ ਪਿਆ, ਸਿਉਨਾ ਬਣਿਆ ਪਿਆ।
ਅੱਛਾ।
ਤੇ ਫੇਰ ਵਿਚਾਰੀ ਉਹ ਦੇਖਣ ਗਈ ਭਾਲੇ, ਫੇਰ ਫੇਰ ਕਿੱਥੋਂ ਤੇ ਆਵੇ?
ਹੂੰ। ਹੂੰ।
ਕਹਿੰਦੀ ਮੈਂ ਤਾਂ ਸਾਰੇ ਖੰਡਿਆਈ, ਕਹਿੰਦੀ ਮੈਨੂੰ ਕੀ ਪਤਾ ਸੀ। ਤੇ ਉਹ ਵਿਚਾਰੀ ਡਰ ਗਈ।
ਹੂੰ। ਅੱਛਾ।
ਹਾਂ, ਡਰ ਗਈ ਤਾਂ ਉਹਨੇ ਪਤਾ ਨਹੀਂ ਕਿਵੇਂ ਵਿਚਾਰੀ ਆਈ ਫਿਰ ਦਿਲ ਕਰੜਾ ਕਰਕੇ।
ਹੂੰ। ਉਹ ਸਿਵਿਆਂ ਚ ਗਈ ਸੀ ਉਹ ਉਹ ਕਰਾਉਣ, ਜਾਪਾ ਕਰਾਉਣ?
ਹਾਂ ਹਾਂ, ਲੈ ਗਈ।
ਸਿਵਿਆਂ ਚ ਲੈ ਗਏ ਹੈਂ? ਤੇ ਉਹਨੂੰ ਕੁਛ ਆਖਿਆ ਨੀ ਗਾ ਭੂਤਾਂ ਨੇ?
ਉਹਨੂੰ ਕੁਛ ਨਹੀਂ ਆਖਿਆ ਨਾ, ਕੁਛ ਨਹੀਂ ਆਖਿਆ ਉਹਨੂੰ।
ਅੱਛਾ, ਉਹ ਚੁੱਪ ਕਰਕੇ ਛੱਡ ਕੇ ਜਿਵੇਂ ਲੈ ਕੇ ਗਏ ਸੀ।
ਹਾਂ, ਜਿਵੇਂ ਲੈ ਕੇ ਗਏ ਸੀ ਮੈਂ ਛੱਡ ਕੇ ਬੇਬੇ ਬੇਬੇ ਕਰੀ ਗਏ ਉਹਨੂੰ ਤਾਂ, ਹੁਣ ਤਾਂ ਕੁਛ ਨਹੀਂ ਆਖਿਆ ਵਿਚਾਰੀ ਨੂੰ।
ਅੱਛਾ। ਅੱਛਾ।
ਹਾਂ, ਤੇ ਉਹ ਸਾਡੇ ਬਣਾ ਵਾਲੀਆਂ ਤੇ ਉੱਥੇ ਨਾ ਗਿੱਧਾ ਪਾਉਂਦੇ ਨਾ ਆ ਕੇ।
ਅੱਛਾ।
ਹਾਂ, ਗਿੱਧਾ ਪੈਂਦਾ ਉੱਥੋਂ।
ਅੱਜ ਵੀ ਪੈਂਦਾ ਗਾ ਉੱਥੇ ਆਹ ਕਲਯੁੱਗ ਦੇ ਸਮੇਂ 'ਚ ਵੀ, ਹੁਣ ਵੀ?
ਹੁਣ ਵੀ ਪੈਂਦਾ ਪੁੱਤ, ਹੁਣ ਵੀ ਗਿੱਧਾ ਤਾਂ ਪੈਂਦਾ ਗਾ।
ਅੱਛਾ।
ਗੱਲ ਕਰ, ਹੁਣ ਲੋਕ ਕੋਈ ਮੰਨ ਲੈਂਦਾ ਸੱਚ, ਕੋਈ ਨਹੀਂ ਮੰਨਦਾ।
ਅੱਛਾ।
ਹਾਂ, ਹੁਣ ਕਹਿੰਦੇ ਨੇ ਵੀ ਗਿੱਧਾ ਪੈਂਦਾ।
ਠੀਕ। ਹੂੰ। ਅੱਛਾ।
ਹਾਂ।
ਅੱਛਾ, ਦੇਖ ਕੇ ਆਉਣ ਵਾਲਾ ਹਨਾ ਫਿਰ ਤਾਂ।
ਹਾਂ, ਦੇਖ ਆਇਓ ਪੁੱਤ, ਉੱਥੇ ਦੁਨੀਆ ਹੀ ਜਾਂਦੀ ਆ, ਦੇਖਦੀ ਆ ਦੁਨੀਆ, ਬਹੁਤ ਦੇਖਦੀ ਆ ਦੁਨੀਆ।
ਅੱਛਾ। ਅੱਛਾ।
ਹਾਂ, ਅੱਗੇ ਤਾਂ ਪੁੱਤ ਚੰਗੇ ਜ਼ਮਾਨੇ ਸੀ, ਅੱਗੇ ਤਾਂ ਬੁੜੀਆਂ ਦੇ ਇਕੱਠੀਆਂ ਹੋ ਕੇ ਪਾਣੀ ਭਰਨ ਜਾਂਦੀਆਂ, ਕੁੜੀਆਂ ਕੱਤਰੀਆਂ, ਹੈਂ, ਐਡੇ ਐਡੇ ਪਰਾਂਦੇ ਕਰੇ ਹੁੰਦੇ ਐਂ ਜਾਂਦੀਆਂ, ਘੱਗਰੇ ਪਾਏ ਸ਼ੂਕਦੀਆਂ ਜਾਂਦੀਆਂ।
ਹੂੰ। ਹੂੰ। ਹੂੰ।
ਤੇ ਹੁਣ ਕੌਣ ਰਲ ਕੇ, ਹੁਣ ਤਾਂ ਕੋਈ ਰਲ ਕੇ ਨਹੀਂ ਬਹਿੰਦਾ।
ਹੂੰ। ਹੂੰ।
ਹੈਂ, ਅੱਗੇ ਤਾਂ ਬਹੁਤ ਹੀ ਦੁਨੀਆ ਜਾਂਦੀ ਐ ਰਲ ਕੇ।
ਹੂੰ।
ਹੈਂ, ਹੁਣ ਤਾਂ ਕੋਈ ਚੁੱਲ੍ਹੇ ਅੱਗ ਨਹੀਂ ਦਿੰਦਾ। ਤੇ ਅੱਗੇ ਤਾਂ ਇੰਨੇ ਮੋਹ ਸੀ, ਮੁਹੱਬਤਾਂ ਵਾਲੀਆਂ ਸੀ ਅੱਗੇ ਤਾਂ।
ਹੂੰ।
ਅੱਗੇ ਤਾਂ ਨਾ ਮੈਂ ਤੁਹਾਨੂੰ ਦੱਸਾਂ, ਇੱਕ ਚੁੱਲ੍ਹੇ ਰੋਟੀ ਖਾਂਦੇ।
ਹੂੰ।
ਹਾਂ, ਇੰਨਾ ਇੰਨਾ ਪਰਿਵਾਰ। ਤੇ ਹੁਣ ਤਾਂ ਅਗਲੀਆਂ ਅੱਠੋਂ ਫੀਟ ਹੋ ਕੇ ਬੈਠ ਜਾਂਦੀਆਂ, ਹੁਣ ਕੌਣ ਕਿਸੇ ਦੇ ਜਾਂਦਾ? ਹੁਣ ਤਾਂ ਕੜਛੀ ਦਾਲ ਦੀ ਨਹੀਂ ਮੰਗੀ ਦਿੰਦੀਆਂ।
ਇਹ ਤਾਂ
ਹੁਣ ਤਾਂ ਕਹਿੰਦੀ ਆ ਜੇ ਕੋਈ ਸਿਆਣਾ ਬਜ਼ੁਰਗ ਵਗ ਜੂਗਾ, ਚੱਲ ਚੱਲ ਗਾ, ਹਾਂ ਤੂੰ ਕੌਣ ਹੈਗਾ, ਹੈਂ, ਤੈਨੂੰ ਕਿੱਥੋਂ ਰੋਟੀਆਂ?
ਹੂੰ।
ਹੁਣ ਤਾਂ ਐਂ ਕਹਿੰਦੀਆਂ।
ਹੂੰ।
ਤੇ ਅੱਗੇ ਤਾਂ ਇੰਨੀਆਂ ਇੰਨੀਆਂ ਭੈਣਾਂ ਬਥੇਰੀਆਂ ਸਹੇਲੀਆਂ ਬਣ ਬਣ ਇਸ ਤਾਂ ਉਦੋਂ ਬਥੇਰੀਆਂ ਸਹੇਲੀਆਂ ਬਣਦੀਆਂ।
ਹੂੰ।
ਹਾਂ, ਗਿੱਧਾ ਪਾਉਂਦੀਆਂ ਮਾਰਾ, ਤੀਆਂ ਲਾਉਂਦੀਆਂ ਮਾਰਾ। ਸਾਡੇ ਇੱਕ ਬਾਗ ਵਾਲਾ ਖੂਹ ਹੁੰਦਾ, ਉੱਥੇ ਜਾਂਦੀਆਂ ਤੀਆਂ ਲਾਉਣ, ਤੀਆਂ ਲਾਉਣ ਜਾਂਦੀਆਂ।
ਹੂੰ। ਹੂੰ। ਹੂੰ।
ਅਸੀਂ ਜਾਂਦੀਆਂ ਇੱਕ ਤਾਂ ਬਾਰਾਂ ਵਜੇ ਜਾਂਦੀਆਂ, ਇੱਕ ਅਸੀਂ ਜਾਂਦੀਆਂ ਆਥਣੇ ਚਾਰ ਵਜੇ।
ਹੂੰ। ਹੂੰ।
ਚਾਰ ਵਜੇ ਫਿਰ ਗੀਤ ਗਾਉਂਦੀਆਂ ਆਉਂਦੀਆਂ, ਜਦੋਂ ਤੀਆਂ ਉਹ ਤੋਂ ਆਉਂਦੀਆਂ ਤੀਆਂ ਤੋਂ, ਫਿਰ ਗੀਤ ਗਾਉਂਦੀਆਂ ਆਉਂਦੀਆਂ।
ਹੂੰ। ਹੂੰ।
ਹੋਰ ਤੇ ਹੁਣ ਕੌਣ ਰਲਦੀਆਂ, ਹੁਣ ਤਾਂ ਕੋਈ ਰਲਦੀਆਂ ਨਹੀਂ, ਪੀਂਘਾਂ ਜਾਂਦੀਆਂ, ਅਸੀਂ ਦਸ ਦਸ ਪੰਜਾਹ ਪੰਜਾਹ ਕੁੜੀਆਂ ਹੁੰਦੀਆਂ ਜਦੋਂ, ਹਾਂ, ਇਕੱਠੀਆਂ ਹੁੰਦੀਆਂ।
ਅੱਛਾ। ਹੁਣ ਤਾਂ ਤੀਆਂ ਲੱਗਣੋਂ ਵੀ ਹਟ ਗਈਆਂ ਹੋਣਗੀਆਂ ਹਨਾ?
ਹੁਣ ਤਾਂ ਤੀਆਂ ਲੱਗਣੋਂ ਹਟ ਗਈਆਂ ਪੁੱਤ, ਹੁਣ ਜ਼ਮਾਨੇ ਦੇ ਹਿਸਾਬ ਨਾਲ।
ਹੁਣ ਜ਼ਮਾਨੇ ਦੇ ਹਿਸਾਬ ਨਾਲ ਤਾਂ ਹੁਣ ਕੋਈ ਨੀ ਲਾਉਂਦਾ ਹੋਣਾ ਹਨਾ?
ਤੇ ਕੀ ਅਸੀਂ ਗੁੱਡੀਆਂ ਸਾੜਦੀਆਂ, ਉਧਰੋਂ ਉਧਰ ਹੀ ਇੰਨਾ ਇਕੱਠ ਹੁੰਦਾ, ਇੰਨੇ ਇੰਨੇ ਟੋਕਰੇ ਭਰ ਲੈਂਦੀਆਂ ਪੂੜਿਆਂ ਗੁਲਗੁਲਿਆਂ ਦੇ ਜਦੋਂ ਗੁੱਡੀਆਂ ਸਾੜਦੀਆਂ ਇਕੱਠੀਆਂ ਹੋ ਕੇ ਕੁੜੀਆਂ।
ਹੂੰ। ਤੇ
ਤੇ ਹੁਣ ਕੌਣ ਕਿਸੇ ਦੇ ਜਾਂਦਾ, ਹੁਣ ਤਾਂ ਕੋਈ ਨਹੀਂ।
ਹੂੰ।
ਤੇ ਜਦੋਂ ਲੋਹੜੀ ਦੀਵਾਲੀ ਆਉਂਦੀ ਤੇ ਅਸੀਂ ਦੇਖੀ ਨੀ ਨਾ ਕਿ ਇਕੱਠੀਆਂ ਹੁੰਦੀਆਂ, ਘਰੁੰਡੀਆਂ ਤੇ ਬਹਿੰਦੀਆਂ।
ਹੂੰ।
ਹੁਣ ਕੌਣ ਬਹਿੰਦੀ ਆ ਘਰੁੰਡੀਆਂ ਤੇ? ਉਹਦੇ ਸਾਰੇ ਦਸ ਦਸ ਰੁਪਈਏ ਦੇ ਕੇ ਜਾਂਦੇ ਕੁੜੀਆਂ ਨੂੰ, ਤੇ ਹੁਣ ਕੌਣ ਦਿੰਦਾ ਕਿਸੇ ਨੂੰ? ਤੇ ਅਸੀਂ ਤਾਂ ਧੂਈ ਪਾਉਂਦੀਆਂ ਤੇ ਅਸੀਂ ਧੂਈ ਤੇ ਚੌਲ ਬਣਾਉਂਦੀਆਂ।
ਹੂੰ। ਅੱਛਾ।
ਹਾਂ, ਚੌਲ ਬਣਾਉਂਦੀਆਂ ਪੁੱਤ, ਤੇ ਸਾਰੀਆਂ ਕੁੜੀਆਂ ਅੱਡੋ ਅੱਡੀ ਗੀਤ ਗਾਉਂਦੀਆਂ ਹੈਂ। ਤੇ ਹੁਣ ਕੌਣ ਗਾਉਂਦਾ ਗੀਤ?
ਹੂੰ।
ਹਾਂ, ਸਾਰੀ ਸਾਰੀ ਰਾਤ ਬੈਠੀਆਂ ਰਹਿੰਦੀਆਂ।
ਹੁਣ ਤਾਂ ਡੀਜੇ ਡੂਜੇ ਹੋਰ ਹੀ ਚੱਲ ਪਏ।
ਹਾਂ, ਹੁਣ ਤਾਂ ਕੋਈ ਕਿਸੇ ਦੇ ਊਂ ਹੀ ਨਹੀਂ ਉਹ ਕਰਦਾ।
ਹੁਣ ਕੋਈ ਨੀ ਲਾਉਂਦਾ।
ਅੱਗੇ ਤਾਂ ਐਡੀਆਂ ਕੁੜੀਆਂ ਸਿਆਣੀਆਂ ਹੁੰਦੇ ਤੇ ਐਡੇ ਮੁੰਡੇ ਸਿਆਣੇ ਹੁੰਦੇ।
ਇਹ ਤਾਂ ਹੈ। ਹੂੰ।
ਹੁਣ ਕੌਣ ਪੁੱਤ ਕਿਸੇ ਦੇ ਜਾਂਦਾ ਤੇ ਕੌਣ ਕੋਈ ਬੁਲਾਉਂਦਾ ਗਾ?
ਪਹਿਲਾਂ ਤਾਂ ਕੋਈ ਪਿੰਡ ਦੀ ਧੀ ਭੈਣ ਨੂੰ ਆਪਦੀ ਧੀ ਭੈਣ ਸਮਝਦਾ।
ਹਾਂ, ਆਪਦੀ ਧੀ ਭੈਣ ਸਮਝਦਾ, ਹੁਣ ਕੌਣ ਸਮਝਦਾ?
ਹੂੰ।
ਹੁਣ ਤਾਂ ਕੋਈ ਨਹੀਂ ਸਮਝਦਾ ਪੁੱਤ।
ਇਹ ਤਾਂ ਹੈ।
ਹਾਂ, ਅੱਗੇ ਤਾਂ ਵਿਆਹ ਕਰਦੇ ਤੇ ਮਾਈਏ ਬਿਠਾਉਂਦੇ ਕੁੜੀ ਨੂੰ, ਤੇ ਮਾਈਆਂ ਸਾਰੇ ਵਿਹੜੇ 'ਚ ਚੌਲ ਵੰਡਦੀਆਂ ਕੁੜੀਆਂ ਤੇ ਬਾਟਣਾ ਲਾਉਂਦੀਆਂ ਕਾਏ ਕਾਏ ਦਿਨ।
ਹੂੰ। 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 ਹੂੰ।
ਤੇ ਉਹ ਸੱਤ ਬੰਨ ਹੁੰਦੇ, ਸੱਤ ਬੰਨ ਹੁੰਦੇ, ਸੱਤੇ ਲਾਉਂਦੀਆਂ।
ਅੱਛਾ।
ਹੁਣ ਤਾਂ ਕੋਈ ਇੱਕ ਵੀ ਨਹੀਂ ਲਾਉਂਦਾ ਹੈਂ।
ਹੂੰ। ਹੂੰ।
ਤੇ ਸੈਂਤ ਸਾਰਾ ਕੁਛ ਕਰਦੇ। ਹੁਣ ਤਾਂ ਵਿਹਾਰ ਹੀ ਛੱਡਤੇ ਦੁਨੀਆ ਨੇ। ਹੁਣ ਕਿਹੜੇ ਵਿਹਾਰ ਕਰਦੀਆਂ? ਹੁਣ ਤਾਂ ਕੋਈ ਵਿਹਾਰ ਹੀ ਨਹੀਂ ਕਰਦੀ।
ਹੁਣ ਤਾਂ ਪਤਾ ਹੀ ਨਹੀਂ ਵੀ ਕੀ ਸੈਤ ਹੁੰਦੀ ਹੈ।
ਹਾਂ, ਤੇ ਸੈਂਤ ਕਰਦੇ ਕਿੱਥੇ ਗਊ ਦੇ ਪੈਰ ਧੋਂਦੀਆਂ ਜਦੋਂ ਸੈਂਤ
ਹੂੰ।
ਹੂੰ।
ਕਰਦੇ ਅਗਲੇ, ਹੈਂ, ਐਡੇ ਚਾਵਾਂ ਲਾਡਾਂ ਨਾਲ ਵਿਆਹ ਕਰਦੇ ਹੈਂ।
ਹੂੰ। ਹੂੰ।
ਤੇ ਹੁਣ ਕਿਹੜਾ, ਹੁਣ ਤਾਂ ਲੈ ਜਾਓ ਭੱਜ ਜਾਓ, ਹੁਣ ਤਾਂ ਆਹ ਕੁਛ ਹੈਂ।
ਹਾਂ, ਇਹ ਤਾਂ ਹੈ।
ਹੁਣ ਕਿਹੜਾ ਵਿਆਹ ਨਾ, ਅੱਗੇ ਇੰਨੇ ਇੰਨੇ ਦਿਨ ਪਹਿਲਾਂ ਚੱਲ ਪੈਂਦਾ ਵਿਆਹ।
ਹੂੰ। ਹੂੰ।
ਹਾਂ, ਫਲਾਨਿਆਂ ਦੇ ਆ ਭਾਈ, ਉੱਧਰ ਚੱਲੋ ਰੋਟੀ ਪਾਣੀ ਖਾਓ। ਹੁਣ ਕਿਹੜੇ ਵਿਆਹ ਹੁੰਦੇ ਨੇ ਹੈਂ?
ਹੂੰ। ਹੂੰ। ਇਹ ਤਾਂ
ਤੇ ਹੁਣ ਤਾਂ ਬਸ ਗੱਲਾਂ ਗਈਆਂ ਦੁਨੀਆਂ ਦੀਆਂ। ਹਾਂ, ਅੱਗੇ ਤਾਂ ਇੰਨੇ ਸਿਆਣੇ ਲੋਕ ਹੁੰਦੇ, ਹੁਣ ਕਿਹੜਾ ਸਿਆਣਪਣਾ? ਹੁਣ ਤਾਂ ਸਾਰੇ ਬਸ ਉਹ ਇੱਕੋ ਸਾਰੇ ਹੋ ਰਹੇ ਨੇ ਹੈਂ।
ਹੂੰ।
ਹੁਣ ਤਾਂ ਇੱਕ ਸਾਰ ਹੀ ਹੋ ਰਹੇ ਨੇ, ਕੋਈ ਨਹੀਂ ਕਿਸੇ ਦਾ ਬਣਦਾ। ਹੁਣ ਤਾਂ ਜੇ ਹੈਗਾ ਤਾਂ ਖਾ ਲੈ ਤੇ ਨਹੀਂ ਚੁੱਪ ਕਰਕੇ ਬਹਿ ਜਾ।
ਹੂੰ।
ਅੱਗੇ ਤਾਂ ਉਧਰੋਂ ਉਧਰ ਹੀ, ਜੇ ਨਾ ਲੈ ਭੈਣੇ, ਜੇ ਤੇਰੇ ਕੋਲ ਨਹੀਂ ਹੈਗਾ ਤਾਂ ਆ ਜੀ ਲੈ ਆਈ ਤੇ ਆਪਾਂ ਰਲ ਕੇ ਖਾ ਲਾਂਗੇ, ਫਿਰ ਕੀ ਹੁੰਦਾ ਹੈਂ?
ਹੂੰ।
ਅੱਡੇ ਅੱਡੇ ਟੱਬਰ ਹੁੰਦੇ।
ਇੱਕ ਇੱਕ ਦੇਖੇ ਨਾ ਉੱਥੇ ਜਿਹੜਾ ਉੱਥੇ ਦੱਸਦੇ ਹੋ ਤੁਸੀਂ ਭੂਤਾਂ ਵਾਲੇ ਖੂਹ, ਇੱਕ ਜਿਹੜਾ ਬਾਬਾ ਫਾਜ਼ਿਲ ਸ਼ਾਹ ਕੇ ਕਿਹੜਾ ਸੱਪ ਬਣ ਕੇ ਆਉਂਦਾ, ਉਹ ਕਿਵੇਂ ਆਉਂਦਾ ਗਾ?
ਉਹ ਪੁੱਤ ਸਾਰੇ ਘਰਾਂ 'ਚ ਆਉਂਦਾ ਹੁੰਦਾ ਪਹਿਲਾਂ ਤਾਂ, ਸੱਪ ਬਣ ਕੇ ਆਉਂਦਾ ਆਉਂਦਾ ਉਹਨੂੰ ਤੜਕੇ ਨੂੰ ਲੋਕ, ਇਹ ਐਡਾ ਮੋਟਾ ਸੀ ਉਹ, ਤੜਕੇ ਨੂੰ ਲੋਕ ਲੀਹਾਂ ਦੇਖਦੇ ਉਹਦੀਆਂ ਵੀ ਆਹ ਫਲਾਨੇ ਘਰੇ ਵੀ ਆ ਗਿਆ, ਵੀ ਤੁਹਾਡੇ ਵੀ ਆਇਆ ਸੀ, ਸਾਡੇ ਵੀ ਆਇਆ ਸੀ, ਐਂ ਦੇਖਦੇ ਲੀਹਾਂ ਤੜਕੇ ਨੂੰ ਉੱਠ ਕੇ।
ਉਹ ਕਹਾਣੀ। ਅੱਛਾ। ਹੂੰ। ਹੂੰ। ਅੱਛਾ। ਹੂੰ। ਅੱਛਾ।
ਹਾਂ।
ਤੇ ਕੋਈ ਦਿਨ ਬਿਹਾਰ, ਕੋਈ ਤਿਉਹਾਰ ਨੂੰ ਜਾਂ ਕੋਈ ਚਾਨਣੀ ਰਾਤ, ਕੋਈ ਹੋਰ?
ਉਹ ਚਾਨਣੀ ਰਾਤ ਆਉਂਦਾ ਪੁੱਤ।
ਅੱਛਾ।
ਦਿਨ, ਹਾਂ, ਪੁੰਨਿਆਂ ਦਾ ਦਿਨ ਹੁੰਦਾ, ਚਾਨਣੀ ਰਾਤ ਹੁੰਦੀ, ਉਹਦੇ ਆਉਂਦਾ ਸੀ ਉਹ ਦਿਨ, ਵੀਰਵਾਰ ਹੁੰਦਾ ਜਿੱਦੇ, ਵੀਰਵਾਰ ਨੂੰ ਆਉਂਦਾ ਉਹ, ਸਾਰੇ ਘਰ ਘਰ ਫਿਰਦਾ।
ਹੂੰ। ਅੱਛਾ। ਅੱਛਾ। ਅੱਛਾ।
ਤੇ ਅਸੀਂ ਪੁੱਤ ਉਹ ਬੋਲਦਾ ਵੀ ਜਦੋਂ ਨਾ ਉਹ ਸਾਡੇ ਕੋਈ ਪਸ਼ੂ ਭਰਨ ਲੱਗ ਜਾਂਦੇ, ਫਿਰ ਉਹ ਦੱਸਦੇ ਵੀ ਨਾ ਇੱਕ ਤੇ ਸਾਡੇ ਪਿੰਡ ਚੋਂ ਆਉਂਦਾ ਸੀ ਉਹ 'ਚ, ਤੇ ਉਹ ਦੱਸਦੇ ਫਿਰ ਵੀ ਨਾ ਸਾਨੂੰ ਦੱਸ ਗਿਆ ਵੀ ਤੁਸੀਂ ਨਾ ਐਂ ਕਰੋ, ਇੱਕ ਪਸ਼ੂ ਮਗਰ ਪਾਈਆ ਪਾਈਆ ਕਣਕ ਆਟਾ, ਪਾਈਆ ਪਾਈਆ ਕਣਕ ਦਾ ਆਟਾ, ਫਿਰ ਅਸੀਂ ਚੂਰੀ ਕੁੱਟਦੇ,
ਹੂੰ। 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 ਕੀ ਹੋ
ਖੜੇ ਮੈਸੇਜ ਆ ਗਿਆ ਸੀ।
ਕਿਹਦਾ?
ਚਲੋ ਹੁਣ।
ਫਿਰ ਅਸੀਂ ਚੂਰੀਆਂ ਚੂਰਮਾ ਕੁੱਟਦੇ, ਫਿਰ ਉਹ ਅਸੀਂ ਚੜਾ ਕੇ ਆਉਂਦੇ ਉੱਥੇ ਬਾਬੇ ਫਾਜ਼ਲ ਸ਼ਾਹ ਤੇ।
ਅੱਛਾ। ਹੂੰ।
ਤੇ ਸਾਡੇ ਭਾਈ ਜਦੋਂ ਹੁਣ ਆਹ ਕਣਕਾਂ ਵੱਢ ਲਈਆਂ, ਕਣਕਾਂ ਵੱਢ ਲਈਆਂ ਤੇ ਸਾਰੇ ਪਿੰਡ ਨੇ ਬੱਕਲੀਆਂ ਕਰਕੇ ਉੱਥੇ ਵੰਡ ਕੇ ਆਉਣੀਆਂ ਨਵੀਂ ਕਣਕ ਦੀਆਂ, ਕਣਕ ਦੀਆਂ।
ਹੂੰ। ਅੱਛਾ। ਹੂੰ।
ਹਾਂ, ਤੇ ਜਿਹਦਾ ਕੋਈ ਪਸ਼ੂ ਸੂੰਦਾ ਤੇ ਉਹ ਦੁੱਧ ਚੜਾਉਂਦਾ ਜਾ ਕੇ, ਦੁੱਧ ਚੜ੍ਹਦਾ ਉੱਥੇ, ਪਹਿਲਾਂ ਉੱਥੇ ਦੁੱਧ ਚੜ੍ਹਦਾ, ਫਿਰ ਅਗਲਾ ਘਰੇ ਦੁੱਧ ਵਰਤਦਾ।
ਹੂੰ। ਅੱਛਾ। ਅੱਛਾ।
ਹਾਂ।
ਤੇ ਹੁਣ ਉਹ ਬਾਬਾ ਹੁਣ ਵੀ ਉਵੇਂ ਹੀ ਆਉਂਦਾ ਗਾ ਸੱਪ ਦਾ ਰੂਪ ਧਾਰ ਕੇ, ਕਿ ਹੁਣ ਨਹੀਂ? ਸਮੇਂ ਦੇ ਹਿਸਾਬ ਨਾਲ ਕਿ ਹੁਣ ਵੀ ਕਲਯੁੱਗ ਦੇ ਹਿਸਾਬ?
ਹੁਣ ਹੁਣ ਪੁੱਤ ਅੱਗੇ ਤਾਂ ਆਉਂਦਾ ਸੀਗਾ, ਹੁਣ ਤਾਂ ਕਲਯੁੱਗ 'ਚ ਪਤਾ ਨਹੀਂ ਮੈਨੂੰ, ਹੁਣ ਤਾਂ ਮੈਂ ਕਦੇ ਪੁੱਛਿਆ ਨਹੀਂ, ਤੇ ਅੱਗੇ ਤਾਂ ਆਉਂਦਾ ਸੀ ਪੁੱਤ।
ਹਾਂ। ਹੂੰ। ਅੱਛਾ।
ਹਾਂ, ਅੱਗੇ ਤਾਂ ਆਉਂਦਾ ਸੀ, ਹੁਣ ਮੈਨੂੰ ਪਤਾ ਨਹੀਂ, ਹੁਣ ਤਾਂ ਮੈਨੂੰ ਵਾਹਵਾ ਚਿਰ ਹੋ ਗਿਆ ਗਈ ਨੂੰ, ਤੇ ਹੁਣ ਮੈਨੂੰ ਪਤਾ ਨਹੀਂ ਹੈਗਾ।
ਹੂੰ। ਹੂੰ। ਅੱਛਾ।
ਪਹਿਲਾਂ ਤਾਂ ਆਉਂਦਾ ਹੁੰਦਾ ਸੀ, ਹੁੰਦਾ ਸੀ। ਆਪਾਂ ਤਾਂ ਜਿਹੜੀਆਂ ਗੱਲਾਂ ਆਪਦੀਆਂ ਹੱਡ ਬੀਤੀਆਂ ਦੱਸਦੇ ਹਾਂ, ਆਪਾਂ ਜੱਗ ਬੀਤੀਆਂ ਨਹੀਂ ਦੱਸਦੇ।
ਹੂੰ।
ਹੈਂ।
ਠੀਕ।
ਹਾਂ, ਤੇ ਅੱਗੇ ਅੱਗੇ ਤਾਂ ਬਥੇਰਾ ਕੁੜੀਆਂ ਚਾਵਾਂ ਲਾਡਾਂ ਨਾਲ ਖੇਡਦੀਆਂ ਕੱਤਾਂ, ਹੈਂ, ਤੇ ਹੁਣ ਕੌਣ ਉਹ ਕਰਦਾ ਗਾ ਹੁਣ ਤਾਂ।
ਹੂੰ। ਚੱਲ ਬਹੁਤ ਵਧੀਆ ਕਹਾਣੀ ਦੱਸੀ ਆ ਬੇਬੇ ਨੇ, ਹਨਾ।
ਹਾਂ, ਤੇ ਹੁਣ ਤਾਂ ਕੋਈ ਕਿਸੇ ਦੇ ਜਾਂਦਾ ਨਹੀਂ, ਹੁਣ ਤਾਂ ਦੋ ਕੁੜੀਆਂ ਨੂੰ ਨਹੀਂ ਰਲਣ ਦਿੰਦੇ।
ਹੂੰ। ਹੂੰ।
ਅੱਗੇ ਕਿੱਥੇ ਪੰਜਾਹ ਪੰਜਾਹ ਕੁੜੀਆਂ ਇਕੱਠੀਆਂ ਹੋ ਕੇ ਮਾਰਾ ਕੱਤਦੀਆਂ, ਮਾਰਾ ਕੀ ਉਹ ਕਰਦੀਆਂ, ਕੀ ਨੱਚਦੀਆਂ ਕੁੱਦਦੀਆਂ, ਲੈ ਭੈਣੇ ਅੱਜ ਅੱਜ ਆਪਾਂ ਚਰਖੇ ਆਏ ਮੁੰਨੀਆਂ ਡਾਹ ਕੇ, ਫੇਰ ਡਾਹੋ ਚਰਖੇ, ਛੋਪ ਪਾਓ।
ਹੂੰ। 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 ਹੂੰ।
ਹੈਂ, ਅੱਗੇ ਤਾਂ ਬਾਹਲਾ ਕੁਛ ਕਰਦੀਆਂ, ਤੇ ਹੁਣ ਦੀਆਂ ਕੌਣ ਕਰਨਗੀਆਂ?
ਹੂੰ। ਹੂੰ।
ਬਾਗ ਕੱਢਦੀਆਂ ਅੱਗੇ ਤਾਂ, ਹੈਂ, ਬੈਠ ਕੇ।
ਹੂੰ।
ਹਾਂ, ਅੱਗੇ ਵਾਲੇ ਜ਼ਮਾਨੇ ਕਿੱਥੇ ਨੇ, ਅੱਗੇ ਵਾਲੇ ਜ਼ਮਾਨੇ ਨਹੀਂ ਹੈਗੇ।
ਹੂੰ। ਹੂੰ।
ਹਾਂ।